ਹਾਂ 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 ਮੈਂ ਕਰਤਾ ਅਰ ਉਹ ਬਾਕੀ ਨਹੀਂ ਪਤਾ ਨਹੀਂ ਕਿੱਥੇ ਦੀ Hãy subscribe cho kênh Ghiền <coughs> Mì Gõ Để không bỏ lỡ những video

आजा <Sessizlik> राहुल ਗੁਰਪ੍ਰੀਤ ਪਲੀਜ਼ ਥੋੜਾ ਆਰਾਮ ਨਾਲ ਆਈਡੀ ਆਈਡੀ ਥੋੜਾ ਥੱਲੇ ਕਰੋ ਆਈਡੀ ਉੱਚੀ ਕਰੋ ਗਵਿੰਦਰ ਵਿੱਚ ਥੋੜੀ ਆਈਡੀ ਵੀਰੇ ਸਾਰਿਆਂ ਨੇ ਅੱਜ ਸਿਰ ਸਾਰੇ ਜਿਹੜਾ ਮਰਡਰ ਹੋਇਆ ਸੀ ਤੇ ਹੁਣ ਪੁਲਿਸ ਦੀ ਕਿੱਥੇ ਤੱਕ ਕਾਰਵਾਈ ਪਹੁੰਚੀ ਹੈ ਦੇਖੋ ਜੀ 25 ਜਨਵਰੀ ਦੀ ਦੇਰ ਸ਼ਾਮ ਨੂੰ ਨਾਬਾ ਏਰੀਏ 'ਚ ਬਹੁਤ ਹੀ ਮੰਦ ਭਾਗੀ ਤੇ ਅਨਸਖਾਵੀ ਘਟਨਾ ਦੀ ਖਬਰ ਆਈ ਸੀ ਹੈਰਡ ਕਨਸਟੇਬਲ ਅਮਨਦੀਪ ਸਿੰਘ ਜਿਹੜੇ ਕਿ ਪਟਿਆਲਾ ਪੁਲਿਸ ਦਾ ਹਿੱਸਾ ਸੀਗੇ ਸਾਡੇ ਆਪਣਾ ਭਰਾ ਸੀਗਾ ਉਹਦੀ ਸਿਵਲ ਲਾਈਨ ਥਾਣੇ ਚ ਡਿਊਟੀ ਸੀਗੀ ਤੇ ਨਾਬੇ ਏਰੀਏ ਚ 5 ਤੋਂ 6 ਅਣਪਛਾਤੇ ਬੰਦੇ ਆਨੇ ਉਹਦਾ ਚਾਕੂ ਮਾਰ ਕੇ ਕਤਲ ਕੀਤਾ ਉਹਦਾ ਭਰਾ ਨਵਦੀਪ ਸਿੰਘ ਵੀ ਜ਼ਖਮੀ ਹੋਇਆ ਭਰਾ ਜਿਹੜਾ ਆਊਟ ਆਫ ਡੇਂਜਰ ਜਿਹੜੇ ਦੋਸ਼ੀਆਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਉਹ ਸਾਰੇ ਦੋਸ਼ੀ ਆਇਡੈਂਟੀਫਾਈ ਹੋ ਗਏ। ਉਹਨਾਂ ਚੋਂ ਦੋ ਦੋਸ਼ੀ ਅਸੀਂ ਅਰੈਸਟ ਵੀ ਕਰ ਲਏ। ਰੈਂਡਰ ਚਾਰ ਦੋਸ਼ੀਆਂ ਦੀ ਅਰੈਸਟ ਲਈ ਟੀਮਾਂ ਲਗਾਤਾਰ ਛਾਪੇ ਮਾਰੀਆਂ ਕਰ ਰਹੀਆਂ ਨੇ ਤੇ ਅਸੀਂ ਮਿਸਾਲੀ ਸਜ਼ਾ ਦੇਵਾਂਗੇ। ਐਗਜ਼ੈਂਪਲਰੀ ਸਜ਼ਾ ਦੇਵਾਂਗੇ। ਜੀਨੇ ਸਾਡੇ ਭਰਾ ਦਾ ਇੰਨਾ ਵੱਡਾ ਨੁਕਸਾਨ ਕੀਤਾ ਜੀਨਾਂ ਨੇ। ਉਹਨਾਂ ਨੂੰ ਮਿਸਾਲੀ ਤੌਰ ਤੇ ਸਜ਼ਾ ਦਿੱਤੀ ਜਾਊਗੀ। ਤੇ फास्ट ट्रैक ट्रायल चलवा के तेਸੀਂ ਇਨਸ਼ੋਰ ਕਰਾਂਗੇ ਸਖਤ ਤੋਂ ਸਖਤ ਸਜ਼ਾ ਤੇ तकरीबन ساری ਉਮਰ ਜਿਹੜੀ ਆ ਉਸ ਲਾਕਾਂ ਦੇ ਪਿੱਛੇ ਇਹਨਾਂ ਦੀ ਨਿਕਲੇ ਮਰਡਰ ਦਾ ਕੰਮ ਬਾਜ਼ਾਰ ਦੇ ਵਿੱਚ ਜਿਸ ਤਰ੍ਹਾਂ ਮਰਡਰ ਮਰਡਰ ਦਾ ਕਾਰਨ ਕੁਝ ਛੋਟੇ ਜਿਹੇ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਬਹਿਸ ਬਸਈਆ ਹੋਇਆ ਤੇ ਉਹ ਬਹਿਸ ਹੀ ਇਨੀ ਤੈਸ਼ ਤੇ ਆਗੇ ਕਿ ਉਹਨਾਂ ਨੇ ਇਸ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਇਹ ਆਪਸ ਵਿੱਚ ਦੋਸਤੀ ਵੀ ਕੀ ਕਾਰਨ ਆ ਜਿਹੜਾ। ਉਹ ਅਸੀਂ ਤਫ਼ਤੀਸ਼ ਕਰ ਰਹੇ ਹਾਂ ਜੀ। ਜਿਹੜੇ ਲੋਕ ਪਕੜੇ ਗਏ ਨੇ ਜੀ ਉਹਨਾਂ ਦਾ ਕੀ ਬੈਕਗ੍ਰਾਉਂਡ ਹੈ? ਉਹਨਾਂ ਦਾ ਬੈਕਗ੍ਰਾਉਂਡ ਮੈਂ ਜੇ ਇਸ ਕਰਕੇ ਨਹੀਂ ਦੱਸ ਸਕਦਾ ਕਿਉਂਕਿ ਜੇ ਤਫ਼ਤੀਸ਼ ਦਾ ਡਿਟੇਲ ਦੱਸਦੇ ਹਾਂ ਤੇ ਬਾਕੀ ਜਿਹੜੇ ਚਾਰ ਦੋਸ਼ੀ ਰਹਿੰਦੇ ਆ ਅਰੈਸਟ ਕਰਨ ਵਾਲੇ ਉਹਨਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਅਲਰਟ ਹੋ ਸਕਦੇ ਆ ਤੇ ਜਦੋਂ ਸਾਰੇ 6 ਦੇ 6 ਦੋਸ਼ੀ ਰਾਉਂਡ ਅਪ ਕਰ ਲਏ ਤੇ ਪ੍ਰੈਸ ਨੂੰ ਦੁਬਾਰੇ ਪੂਰੇ ਤਰੀਕੇ ਨਾਲ ਬਰੀਫ ਕੀਤਾ ਜਾਊਗਾ ਸਾਰਿਆਂ ਦਾ ਬੈਕਗ੍ਰਾਉਂਡ, ਨਾਮ, ਪਤੇ ਸਾਰਾ ਕੁਝ ਉਦੋਂ ਦੱਸਿਆ ਸਰੀਮ ਜਿਸ ਤਰ੍ਹਾਂ ਸਰੀਮ ਕਤਲ ਹੋਣਾ ਕਿਤਨੇ ਕਿਤੇ ਸੁਰੱਖਿਆ ਨੂੰ ਲੈ ਕੇ ਵੱਡੇ ਸਵਾਲ ਲੋਕ ਚਿੰਤਿਤ ਨੇ ਪੰਜਾਬ ਦੇ ਦੇਖੋ ਜੀ ਗੱਲ ਇਹ ਆ ਕਿ ਕ੍ਰਾਈਮ ਜਦੋਂ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਉਹਨੂੰ ਕਿੰਨੀ ਛੇਤੀ ਡਿਟੈਕਟ ਕੀਤਾ ਜਾਂਦਾ ਕਿੰਨੀ ਛੇਤੀ ਅਰੈਸਟ ਕੀਤੇ ਜਾਂਦੇ ਤੇ ਲੀਗਲ ਪ੍ਰੋਸੀਜਰਸ ਨੂੰ ਫਾਲੋ ਕਰਕੇ ਪਰਿਵਾਰ ਨੂੰ ਜਸਟਿਸ ਕਿਵੇਂ ਦਵਾਇਆ ਜਾਂਦਾ ਉਹ ਸਾਡੀ ਰਿਸਪੌਂਸਿਬਿਲਟੀ ਆ ਤੇ ਅਸੀਂ ਆਪਣੀ ਰਿਸਪੌਂਸਿਬਿਲਟੀ ਤੇ ਖਰੇ ਉਤਰਾਂਗੇ ਕੁਝ ਮਾਈਨਰ ਵੀ ਆ ਰਹੇ ਸਰ ਇਸ ਦੇ ਵਿੱਚ ਮਾਈਨਰ ਦਾ ਵੀ ਹੈ ਥੈਂਕ ਯੂ ਜੀ